ਨੂੰ ਇਹ ਚੁਤਾਲੀ ਲੱਖ ਚੌਦਾਂ ਹਜ਼ਾਰ ਦਾ ਟੈਂਡਰ ਪਿਆ ਵਾ। ਪ੍ਰਸ਼ਾਸਨ ਨੂੰ ਅਸੀਂ ਮਿਲ ਚੁੱਕੇ ਆ, ਅਸੀਂ ਈਓ ਸਾਹਿਬ ਨੂੰ ਮਿਲ ਚੁੱਕੇ ਆ, ਅਸੀਂ ਲੀਡਰਾਂ ਨੂੰ ਮਿਲ ਚੁੱਕੇ ਆ, ਸਾਡੀ ਕਿਸੇ ਵੀ ਸੁਣਵਾਈ ਨਹੀਂ ਹੋਈ ਆ, ਕਿਉਂਕਿ ਮਹਾਰਾਜ ਦਾ ਪ੍ਰਗਟ ਉਤਸਵ ਆ ਰਿਹਾ ਵਾ। ਪ੍ਰਗਟ ਉਤਸਵ ਕਰਕੇ ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਸਾਡੀ ਇਹ ਸੜਕ ਬਣਾਈ ਜਾਵੇ। ਇੱਥੇ ਰੋਜ਼ ਨਾ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਵਾ, ਕੋਈ ਨਾ ਕੋਈ ਹਾਦਸਾ ਹੁੰਦਾ ਵਾ। ਪ੍ਰਸ਼ਾਸਨ ਆਪਣੀ ਕੁੰਭਕਰਨ ਨੀਂਦ ਸੁੱਤਾ ਪਿਆ ਵਾ, ਸਾਡੀ ਕਿਸੇ ਵੀ ਸੁਣਵਾਈ ਨਹੀਂ ਹੁੰਦੀ ਆ। ਇਹ ਸਾਡੇ ਨਗਰ ਕੌਂਸਲ ਦੇ ਇਹ ਕੌਂਸਲਰ ਸਾਹਿਬ ਆ ਪ੍ਰਿਥੀ ਚੰਦ ਜੀ, ਇਹਨਾਂ ਦਾ ਇਹ ਵਾਰਡ ਪੈਂਦਾ ਵਾ। ਮੈਂ ਇਹਨਾਂ ਨੂੰ ਵੀ ਕਈ ਵਾਰ ਬੇਨਤੀ ਕੀਤੀ, ਇਹ ਵੀ ਸਾਡੇ ਨਾਲ ਕਈ ਵਾਰ ਈਓ ਕੋ, ਪ੍ਰਸ਼ਾਸਨ ਕੋ ਜਾਂ ਪ੍ਰਧਾਨਾਂ ਕੋ, ਕਈਆਂ ਕੋ ਗਏ ਆ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ ਆ। ਅਸੀਂ ਹੁਣ ਇਸੇ ਕਰਕੇ ਇੱਥੇ ਇਕੱਠੇ ਹੋਏ ਆ, ਪੂਰਾ ਮਹੱਲਾ ਦਾ ਵਾਰਡ ਨੰਬਰ ਚੌਦਾਂ ਦੇ ਸਾਰੇ ਸਾਥੀ ਮੇਰੇ ਨਾਲ ਇਕੱਠੇ ਹੋਏ ਆ। ਅਗਰ ਜੇ ਪ੍ਰਸ਼ਾਸਨ ਇਹ ਸੜਕ ਮਹਾਰਾਜ ਦੇ ਪ੍ਰਗਟ ਉਤਸਵ ਤੋਂ ਪਹਿਲਾਂ ਨਹੀਂ ਬਣਾਉਂਦੇ ਆ, ਤਾਂ ਅਸੀਂ ਇੱਕ ਵੱਡਾ ਪ੍ਰੋਗਰਾਮ ਕਰਕੇ ਅਸੀਂ ਰੋਸ ਪ੍ਰਦਰਸ਼ਨ ਪੂਰੇ ਸ਼ਹਿਰ 'ਚ, ਪੂਰਾ ਸ਼ਹਿਰ ਬੰਦ ਕਰਾਵਾਂਗੇ ਜੇ ਇਹ ਸੜਕ ਦਾ ਕੰਮ ਨਹੀਂ ਕੀਤਾ ਗਿਆ ਵਾ।
ਇੱਕ ਤੁਸੀਂ ਦੱਸਦੇ ਕਿ ਸੜਕ ਪਾਸ ਵੀ ਹੈਗੀ ਜੀ ਇਹ?
ਸੜਕ ਦੀ ਹਾਲਤ ਦਿਖਾ
ਪਾਸ ਹੋਈ।
ਸੜਕ ਦਾ ਪਾਸ ਹੋਈ ਵੀ ਆ, ਟੈਂਡਰ ਮੇਰੇ ਕੋਲ ਆ।
ਕਾਗਜ਼ ਕੱਢ
ਜੀ
ਇਹ ਮੇਰੇ ਖਿਆਲ ਚੁਤਾਲੀ ਲੱਖ ਚੌਦਾਂ ਹਜ਼ਾਰ ਦਾ ਟੈਂਡਰ ਪਾਸ ਹੋਇਆ ਪਿਆ ਵਾ।
ਜੀ
ਇਹ ਟੈਂਡਰ ਪਾਸ ਹੋਏ ਨੂੰ ਤਕਰੀਬਨ ਸਾਲ ਦਾ ਸਵਾ ਸਾਲ ਤੋਂ ਉੱਪਰ ਹੋ ਚੁੱਕਾ ਵਾ, ਪਰ ਹਲੇ ਤੱਕ ਵੀ ਇਹ ਇਹਦਾ ਸੜਕ ਨਹੀਂ ਬਣੀ ਆ।
ਹਾਂਜੀ। ਤੁਸੀਂ ਫਿਰ ਕੌਂਸਲ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਕਿ ਇਹ ਸੜਕ ਬਣੀ ਕਿਉਂ ਨਹੀਂ, ਜਾਂ ਮੰਨ ਲਓ ਨਾ ਬਣਨ ਦਾ ਕਾਰਨ ਕੀ ਦੱਸਿਆ ਜੀ ਉਹਨਾਂ ਨੇ?
ਅਸੀਂ ਨਗਰ ਕੌਂਸਲ ਦੇ ਈਓ ਸਾਹਿਬ ਨੂੰ ਮੈਂ ਕਈ ਵਾਰ ਆਪ ਜਾ ਕੇ ਬੇਨਤੀ ਕੀਤੀ ਆ ਵੀ ਸਰ, ਸਾਡੇ ਮਹਾਰਾਜ ਦਾ ਪ੍ਰਗਟ ਉਤਸਵ ਆ ਰਿਹਾ ਵਾ, ਵੀ ਸਾਡੇ ਉੱਥੇ ਸੜਕ ਛੇਤੀ ਤੋਂ ਛੇਤੀ ਬਣਾਈ ਜਾਵੇ ਆ।
ਜੀ।
ਉਹ ਸਾਨੂੰ ਹਰੇਕ ਵਾਰੀ ਲੋਲੀਪੌਪ ਦੇ ਕੇ ਸਾਨੂੰ ਤੋਰ ਦਿੰਦੇ ਆ ਵੀ ਪ੍ਰਧਾਨ ਜੀ, ਤੁਹਾਡਾ ਟੈਂਡਰ ਪਿਆ ਵਾ, ਇਹ ਠੇਕੇਦਾਰ ਨੂੰ ਕਹਿ ਦਿੱਤਾ ਵਾ, ਅੱਜ ਹੋ ਜਾਣੀ, ਕੱਲ੍ਹ ਹੋ ਜਾਣੀ, ਹਫ਼ਤੇ ਤੱਕ ਹੋ ਜਾਊ, ਦਸ ਦਿਨਾਂ ਤੱਕ ਹੋ ਜਾਊਗੀ। ਸਾਨੂੰ ਤਕਰੀਬਨ ਦੋ ਮਹੀਨੇ ਹੋ ਗਏ ਲਗਾਤਾਰ ਉਹਨਾਂ ਕੋਲ ਜਾਂਦੇ ਨੂੰ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਹੈ।
ਪਿਛਲੇ ਸਾਲ ਵੀ ਆਹੀ ਹਾਲ ਸੀ।
ਅਗਲੀ ਰਣਨੀਤੀ ਹੁਣ ਕੀ ਬਣਾਈ ਤੁਸੀਂ ਜੀ?
ਅਗਲੀ ਰਣਨੀਤੀ ਇਹ ਆ ਵੀ ਅਸੀਂ ਉਹਨਾਂ ਤੋਂ ਪਹਿਲਾਂ ਤਾਂ ਤੁਸੀਂ ਇਹ ਸੜਕ ਦਾ ਸਾਰਾ ਹੀ ਵੀਡੀਓ ਸ਼ਾਰਟ ਕਰਿਓ, ਪਤਾ ਲੱਗੇ ਵੀ ਪ੍ਰਸ਼ਾਸਨ ਨੂੰ ਵੀ ਹਾਲਾਤ ਕੀ ਆ ਸੜਕ ਦੇ।
ਹਾਂਜੀ।
ਤਾਂ ਅਗਲੀ ਰਣਨੀਤੀ ਸਾਡੀ ਇਹ ਹੋਊਗੀ, ਅਗਰ ਜੇ ਸੜਕ ਨਹੀਂ ਬਣਦੀ ਇਹਦਾ ਅਸੀਂ ਪੱਕੇ ਤੌਰ ਤੇ ਮੋਰਚਾ ਲਾਵਾਂਗੇ, ਨਗਰ ਕੌਂਸਲ ਦਾ ਘਿਰਾਵ ਕਰਾਂਗੇ ਜਿੰਨੇ ਤੱਕ ਸਾਡੀ ਇਹ ਸੜਕ ਨਹੀਂ ਬਣਦੀ ਆ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਨਗਰ ਕੌਂਸਲ ਨੂੰ ਵੀ ਮਹਾਰਾਜ ਦੇ ਪ੍ਰਗਟ ਉਤਸਵ ਤੋਂ ਪਹਿਲਾਂ ਪਹਿਲਾਂ ਇਹ ਸੜਕ ਬਣਾਈ ਜਾਵੇ, ਜਿਹੜਾ ਕਿ ਅਸੀਂ ਇਹ ਵੱਡਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਕਰ ਸਕਣ।
ਸੜਕ ਤੋਂ ਜਿਵੇਂ ਬਜਰੀ ਨਿਕਲੀ ਉਹ ਸਾਡੇ ਸਾਹਮਣੇ ਦੋ ਤਿੰਨ ਜਣੇ ਡਿੱਗਦੇ ਡਿੱਗਦੇ ਹੀ ਬਚੇ ਆ ਜੀ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਯਾਨੀ ਕਿ ਬੱਚੇ ਡਿੱਗਦੇ ਆ ਇੱਥੇ ਪੰਜਾਬੀ
ਇੱਥੇ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਵਾ, ਕਿਉਂਕਿ ਇੱਥੇ ਰਾਤ ਨੂੰ ਹਨੇਰਾ ਇੰਨਾ ਹੋਇਆ ਹੁੰਦਾ, ਹਨੇਰੇ ਦੇ ਦੌਰਾਨ ਸੜਕ 'ਤੇ ਜਦੋਂ ਵੀ ਕੋਈ ਮੋਟਰਸਾਈਕਲ ਜਾਂ ਕੋਈ ਸਕੂਟਰੀ ਲੈ ਕੇ ਜਾਂਦਾ ਵਾ, ਉਹ ਚੱਕਾ ਸਲਿੱਪ ਹੋਣ ਕਰਕੇ ਇੱਥੇ ਸੱਟਾਂ ਲੱਗਦੀਆਂ ਵਾ ਬੱਚਿਆਂ ਦੇ, ਕੋਈ ਨਾ ਕੋਈ ਹਾਦਸਾ ਜ਼ਰੂਰ ਹੁੰਦਾ ਵਾ।
ਜੀ। ਠੀਕ ਹੈ।
ਔਰ
ਹਾਂਜੀ, ਇੱਕ ਮਿੰਟ ਜੀ। ਹਾਂਜੀ ਹਾਂਜੀ ਸਰ, ਤੁਸੀਂ ਇਸ ਵਾਰਡ ਦੇ M,C ਹੋ, ਤੁਸੀਂ ਕੀ ਕਹਿਣਾ ਜੀ ਇਸ ਬਾਰੇ?
ਸ- ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਥੋੜ੍ਹੇ ਜਿਹੇ ਸੱਦੇ ਤੁਸੀਂ ਇੱਥੇ ਸਾਨੂੰ ਦਰਸ਼ਨ ਦਿੱਤੇ। ਨੰਬਰ ਦੋ, ਮੈਂ ਤਿੰਨ ਵਾਰ ਦਾ ਕੌਂਸਲਰ ਹਾਂ। ਤਕਰੀਬਨ ਤਕਰੀਬਨ ਡੇਢ ਸਾਲ ਹੋ ਗਏ ਮੰਨ ਲਓ ਟੈਂਡਰ ਹੋਏ ਨੂੰ, ਕਿਸੇ ਵੀ ਕੋਈ ਵੀ ਸਾਡਾ ਨਾ ਈਓ ਸੁਣਦਾ, ਕੋਈ ਵੀ ਨਹੀਂ ਸੁਣਦਾ। ਅਤੇ ਜੇਕਰ ਨਾ ਮੰਨ ਲਓ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਸਾਡੀ ਨਾ ਬਣੀ ਤਾਂ ਮੈਂ ਮਰਨ ਵਰਤ 'ਤੇ ਬੈਠੂੰਗਾ ਮਿਊਨਸੀਪਲ ਕਮੇਟੀ ਦੇ ਈਓ ਦੇ ਦਫ਼ਤਰ ਮੂਹਰੇ।
ਅੱਛਾ ਜੀ।
ਹਾਂਜੀ।
ਇਸ ਬਾਰੇ ਤੁਸੀਂ ਉਹਨਾਂ ਨੂੰ ਦੱਸਤਾ ਕਿ ਯਾਨੀ ਕਿ ਸੜਕ ਬਣਾਓ, ਜਲਦੀ ਜਲਦੀ ਬਣਾਓ?
ਹਾਂਜੀ ਹਾਂਜੀ, ਬਹੁਤ ਕਈ ਵਾਰੀ ਮੈਂ ਤਾਂ ਵਿੱਕੀ ਗਿੱਲ, ਪੰਜ ਸੱਤ ਬੰਦੇ, ਦਸ, ਪੂਰੀ ਕਮੇਟੀ ਜਾਂਦੀ ਰਹੀ ਆ, ਰਵਿਦਾਸ ਪ੍ਰਬੰਧਕ ਕਮੇਟੀ, ਬਾਣੀ ਵਾਲਮੀਕ ਕਮੇ- ਉਹ ਨਹੀਂ ਸੁਣਦੇ, ਨਹੀਂ ਇੱਥੋਂ ਸੁਣਦੇ, ਇੱਥੋਂ ਕੱਢੀ ਜਾਂਦੇ। ਹਲਕਾ ਇੰਚਾਰਜ ਆ ਬੱਲੂ ਸਾਹਿਬ ਕੋ ਵੀ ਬਹੁਤ ਵਾਰੀ ਗਏ ਆ, ਉਹ ਵੀ ਮੈਂ ਲਾਲੀਪੌਪ ਕਈ ਬਣਾ ਦਾਂਗੇ, ਬਣਾ ਦਾਂਗੇ। ਮੈਂ ਸਵੇਰੇ ਟੈਲੀਫੋਨ ਕੀਤਾ, ਉਹ ਕਹਿੰਦਾ ਹੁਣ ਮੈਂ ਪ- ਠੇਕੇਦਾਰ ਨੂੰ ਬੁਲਾਉਣ ਲੱਗਾ, ਪਤਾ ਨਹੀਂ ਕਦੋਂ ਬੁਲਾਉਣਾ। ਇੱਥੇ ਡੇਲੀ ਨਿੱਕੇ ਨਿੱਕੇ ਬੱਚੇ ਪੜ੍ਹਦੇ ਆ, ਬਹੁਤ ਪ੍ਰੋਬਲਮ ਆਉਂਦੀ ਹੈ, ਸੱਟਾਂ ਲਵਾ- ਲੱਗਦੀਆਂ। ਐਕਚੁਅਲੀ ਮੇਰੀ ਦੁਕਾਨ ਹੈਗੀ ਆ ਰਵਿਦਾਸ ਮੰਦਰ ਦੇ ਨਾਲ ਹੀ।
ਜੀ ਜੀ।
ਮੈਂ ਬਾਰਾਂ ਬਾਰਾਂ ਘੰਟੇ ਤਕਰੀਬਨ ਬਹਿੰਦਾ ਹੀ ਦੁਕਾਨ 'ਤੇ। ਹਰ ਕੋਈ ਲੰਘਦਾ ਜਿਹੜਾ ਮੈਨੂੰ ਕੱਢਦੇ ਗਾਲਾਂ।
ਅੱਛਾ ਜੀ।
ਉਹਨਾਂ ਦੀ ਬਲਡਿੰਗ ਯੂਜ਼ ਨਹੀਂ ਸੁਣਨ ਵਾਲੀ।
ਜਿਵੇਂ ਕਿ ਤੁਸੀਂ ਤੁਸੀਂ ਕਹਿ ਰਹੇ ਕਿ ਤਿੰਨ ਵਾਰ ਦੇ ਤੁਸੀਂ M,C ਰਹਿ ਚੁੱਕੇ ਆ, ਜੇ ਤੁਹਾਡੀ ਨਹੀਂ ਉਹ ਸੁਣ ਰਹੇ ਆ ਤੇ ਉਹਦੇ ਪਿੱਛੇ ਕਾਰਨ ਕੀ ਤੁਸੀਂ ਦੱ- ਦੱਸ ਸਕਦੇ ਆ?
ਹਾਂਜੀ ਹਾਂ ਹਾਂਜੀ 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 ਹਾਂਜੀ। ਕਾਰਨ ਪਤਾ ਨਹੀਂ, ਜਾਂ ਸਾਡਾ ਡਰਾ- ਜਾਂ ਐਸਸੀ ਕਰਕੇ, ਐਸਸੀ ਬੇ ਐਸਸੀ ਇਹਨਾਂ ਨੂੰ ਰਹਿਣ ਦਿਓ, ਇੱਥੇ ਡਿੱਗ ਮਰੀ ਜਾਂਦੇ ਹੋ।
ਦੇਖੋ ਇਹ
ਤੇ ਹੁਣ ਤੁਸੀਂ ਤੁਸੀਂ ਫਿਰ ਅਲਟੀਮੇਟ ਦੇ ਰਹੇ ਇਹਨਾਂ ਨੂੰ, ਕੀ ਅਲਟੀਮੇਟ ਦੇ ਰਹੇ ਆ?
ਹਾਂ ਹਾਂ, ਬਾ ਹਫ਼ਤੇ।
ਦੇਖੋ ਕਾਰਨ ਇਹ ਹੈ ਜੀ, ਕਾਰਨ ਇਹ ਹੈ ਵੀ ਇਹ ਤਿੰਨ ਵਾਰ ਦੇ ਸਾਡੇ ਨਗਰ ਕੌਂਸਲ ਦੇ ਇਹ ਕੌਂਸਲਰ ਰਹੇ ਆ, ਸੀਨੀਅਰ ਨਗਰ ਕੌਂਸਲ ਦੇ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਆ। ਦੇਖੋ, ਕਈ ਵਾਰ ਇੱਦਾਂ ਹੁੰਦੀ ਜਦ ਸਾਡੇ ਮੋਹਤਬਰ ਵਿਅਕਤੀਆਂ ਦੇ ਵਾਰਡ ਦੇ ਵਿੱਚ ਕੰਮ ਨਹੀਂ ਹੁੰਦਾ ਤਾਂ ਆਮ ਪਬਲਿਕ ਦਾ ਕਿੱਥੋਂ ਇਹਨਾਂ ਨੇ ਕੰਮ ਕਰਾ ਦੇਣਾ ਵਾ?
ਹਾਂਜੀ ਹਾਂਜੀ।
ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਨੈਤਿਕ ਦੇ ਆਧਾਰ ਤੇ ਲੋਕਾਂ ਦੇ ਕੰਮ ਕੀਤੇ ਆ। ਸਰਕਾਰ ਨੂੰ ਆਪਾਂ ਇਸ ਕਰਕੇ ਚੁਣਦੇ ਆ ਵੀ ਸਾਡੇ ਇਹ ਸੁੱਖ ਦੁੱਖ ਦੇ ਸਾਡੇ ਕੰਮਾਂ ਦੇ ਵਿੱਚ ਹਿੱਸੇਦਾਰੀ ਕਰਨ। ਜੇ ਕੰਮੇ ਨਹੀਂ ਕਰ ਸਕਦੇ ਫਿਰ ਇੱਦਾਂ ਸਰਕਾਰ ਤੋਂ ਅਸੀਂ ਕੀ ਲੈਣਾ, ਇੱਦਾਂ ਪ੍ਰਸ਼ਾਸਨ ਨੂੰ ਕੀ ਲੈਣਾ ਜੇ ਸਾਡੀ ਇਹ ਸੜਕ ਨਹੀਂ ਬਣਾ ਸਕੇ। ਇਸ ਟੈਂਡਰ ਨੂੰ ਮੈਂ ਦੁਬਾਰਾ ਰਿਪੀਟ ਕਰਦਾ, ਇਸ ਟੈਂਡਰ ਨੂੰ ਡੇਢ ਤੋਂ ਪੌਣੇ ਦੋ ਸਾਲ ਹੋਣ ਲੱਗੇ ਆ, ਅੱਜ ਤੱਕ ਵੀ ਨਗਰ ਕੌਂਸਲ ਨੇ ਕਦੀ ਵੀ ਇਹਦੇ ਬਾਰੇ ਗੌਰ ਨਹੀਂ ਕੀਤੀ ਗਈ ਹੈ।
ਵਿੱਚੋਂ ਬਾਈ ਹੁਣੀ ਦੱਸਦੇ, ਕਹਿੰਦੇ ਨਾਲੀਆਂ ਦਾ ਵੀ ਬਹੁਤ ਬੁਰਾ ਹਾਲ ਵਾ ਜੀ ਪਿੱਛੇ, ਨਾਲੀਆਂ ਦੇ
ਹਾਂਜੀ,
ਸੀਵਰੇਜ ਦੀ ਦੱਸ ਰਹੇ
ਸੀਵਰੇਜ।
ਸੀਵਰ ਸੀਵਰ ਦਾ ਚੱਲਦਾ ਹੀ ਨਹੀਂ।
ਕਿ ਸੀਵਰੇਜ ਓਵਰਫਲੋ ਹੋ ਰਿਹਾ।
ਆਹ ਤੁਸੀਂ ਦੇਖ ਕੇ ਆਏ ਆ, ਤੁਹਾਨੂੰ ਫੋਟੋ ਦਿਖਾ ਲੈਣੀ, ਸੀਵਰ ਇੱਦਾਂ ਹੀ ਆ।
ਅੱਛਾ ਜੀ।
ਅੱਸੀ ਲੱਖ ਰੁਪਈਆ ਲੈ ਗਏ ਠੇਕੇਦਾਰ ਸੀਵਰ ਦਾ।
ਅੱਛਾ ਜੀ।
ਕੋਈ ਮਤਲਬ ਕੋਈ ਡਿਵੈਲਪਮੈਂਟ ਨਹੀਂ। ਰੁਕ ਰੁਕਿਆ ਸਾਰਾ ਸ਼ਹਿਰ ਹੀ ਰੁਕਿਆ। ਲੋਕ ਸਾਨੂੰ ਕੱਢਦੇ ਗਾਲਾਂ, ਸਿੱਧੀ ਜਿਹੀ ਗੱਲ ਆ। ਲੋਕ ਸਾਨੂੰ ਕੋਈ ਚੰਗਾ ਥੋੜ੍ਹੀ ਸਮਝਦੇ ਆ। ਇੱਕ ਪ੍ਰੋਬਲਮ ਇਹ ਆ, ਮੈਂ ਮੈਂ ਗੱਭੇ ਬੈਠਾ, ਜਿਹੜਾ ਕੋਈ ਜਾਂਦਾ ਆਹ ਬੈਠਾ ਜੀ, ਆਹ ਬੈਠਾ ਜੀ, ਦੱਸੋ ਮੈਂ ਕਿਆ ਕਰਾਂ? ਇਹ ਜ਼ਿਆਦਾ ਮੈਨੂੰ ਇਹਨਾਂ ਮਾਰਨਾ ਵਧੀਆ, ਕਿਆ ਕਰਨਾ ਫਿਰ ਤੇ ਮਿਊਨਿਸਪੈਲਿਟੀ ਕੌਂਸਲ ਤੋਂ।
ਪਰੇਸ਼ਾਨੀ ਬਹੁਤ ਹੋ ਰਹੀ ਹੈ।
ਆਹ ਲਓ ਜੀ, ਤੁਸੀਂ ਕਰਨਾ
ਆ ਬੋਲੋ।
ਤੇ ਹੁਣ ਤੁਸੀਂ ਕਿੰਨੀ ਤਰੀਕ ਨੂੰ ਉੱਥੇ ਧਰਨੇ ਤੇ ਬੈਠੋਗੇ ਜੀ?
ਆ ਜੇ ਹਫ਼ਤੇ ਦੇ ਵਿੱਚ ਵਿੱਚ ਨਾ ਬਣਾਈ ਤਾਂ ਬਹਿ ਜਾਣਾ ਅਠਾਈ ਤਰੀਕ ਦੇ, ਅਠਾਈ ਪੈ ਜਾਣੀ।
ਨਹੀਂ, ਦੇਖੋ, ਮਹਾਰਾਜ ਦਾ ਪ੍ਰਗਟ ਸੋਲਾਂ ਅਕਤੂਬਰ ਦਾ ਵਾ।
ਜੀ ਜੀ।
ਹਾਂ
ਕੌਂਸਲਰ ਸਾਹਿਬ ਸਾਡੇ ਕਹਿੰਦੇ ਸੀ ਅਗਰ ਜੇ ਇਹ ਸਾਡਾ ਸੜਕ ਨਹੀਂ ਬਣੀ ਦਾ ਤਾਂ ਇਹ ਨਗਰ ਕੌਂਸਲ ਦੇ ਵਿੱਚ ਮਰਨ ਵਰਤ ਤੇ ਕਹਿੰਦੇ ਅਸੀਂ ਨਗਰ ਕੌਂਸਲ ਦੇ ਈਓ ਦਫ਼ਤਰ ਦੇ ਮੂਹਰੇ ਬੈਠਾਂਗੇ।
ਹਾਂ ਬਿਲਕੁਲ,
ਇੱਕ ਹਫ਼ਤੇ ਬਾਅਦ,
ਹਾਂਜੀ ਹਾਂਜੀ
ਹਾਂ, ਇੱਕ ਹਫ਼ਤੇ।
ਇੱਕ ਹਫ਼ਤੇ ਬਾਅਦ, ਅੱਜ ਤੋਂ ਇੱਕ ਹਫ਼ਤੇ ਬਾਅਦ,
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ।
ਜੇ ਅਗਰ ਇਹ ਇਹ ਸੜਕ ਨਹੀਂ ਬਣੀ ਹੈ।
ਯਾਨੀ ਕਿ ਕੰਮ ਕੰਮ ਜੇਕਰ ਨਹੀਂ ਸ਼ੁਰੂ ਹੋਇਆ ਇਹਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਸਬਰ।
ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਮੰਦਿਰ ਤੋਂ ਅਸੀਂ ਆਏ ਹਾਂ ਚੱਲ ਕੇ। ਇਹ ਸਾਡੇ ਵਾਲਮੀਕ ਮਹੱਲੇ ਦਾ ਹਾਲ ਦੇਖ ਲਓ, ਜੋ ਕਿ ਸੋਲਾਂ ਅਕਤੂਬਰ ਨੂੰ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੁਭ ਯਾਤਰਾ ਜਿਹੜੀ ਆ ਉਹ ਇਸ ਜਗ੍ਹਾ ਤੋਂ ਗੁਜ਼ਰਦੀ ਹੋਈ ਜਾਣੀ ਆ, ਜਿਹਦੇ ਵਿੱਚ ਜਿਹਦੇ ਵਿੱਚ ਯਾਤਰਾ ਦੇ ਵਿੱਚ ਪੈਦਲ ਤੁਰੀਓ ਸੰਗਤ ਹੁੰਦੀ ਆ, ਜਿਹਦੇ ਵਿੱਚ ਝਾਕੀਆਂ ਹੁੰਦੀਆਂ ਆ, ਔਰ ਝਾਕੀਆਂ ਤੁਸੀਂ ਪਿੱਛੇ ਵੀ ਦੇਖੀਆਂ ਆ ਵੀ ਝਾਕੀਆਂ ਜਿਹੜੀਆਂ ਪੈਦਲ ਲੈ ਕੇ ਜਾਂਦੇ ਆ, ਉਹ ਇਸ ਜਗ੍ਹਾ ਦੇ ਵਿੱਚੋਂ ਝਾਕੀ ਤੁਰ ਕੇ ਜਾ ਸਕਦੀ ਆ। ਕੋਈ ਫਿਸਲੂਗਾ, ਕਿਸੇ ਦੇ ਸੱਟ ਲੱਗੂਗੀ। ਜਿਹੜੀਆਂ ਅਸੀਂ ਬਾਹਰੋਂ ਜਿਹੜੀਆਂ ਝਾਕੀਆਂ ਮੰਗਾਉਂਦੇ ਆ, ਉਹ ਵੀ ਇਸ ਬਜਰੀ ਦੇ ਵਿੱਚ ਨਹੀਂ ਚੱਲਣੀਆਂ। ਮੈਂ ਨਗਰ ਕੌਂਸਲ ਨੂੰ ਬੇਨਤੀ ਕਰਦਾ ਆ, ਇਹਨਾਂ ਨੇ ਪਿਛਲੇ ਮਹੀਨੇ ਮੀਟਿੰਗ ਕੀਤੀ ਸੀ, ਉਸ ਵੇਲੇ ਮਤਾ ਪਾਇਆ ਸੀ ਵੀ ਮਤਾ ਪਾ ਕੇ ਇਹਨਾਂ ਨੇ ਕਿਹਾ ਸੀ ਵੀ ਆਹ ਜਿਹੜਾ ਰੋਡ ਵਾ ਅਸੀਂ ਪਹਿਲੇ ਦੇ ਆਧਾਰ ਤੇ ਬਣਾਵਾਂਗੇ। ਇਹ ਜਿਹੜਾ ਰੋਡ ਵਾ ਇਹ ਅਸੀਂ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੁਭ ਯਾਤਰਾ ਤੋਂ ਪਹਿਲਾਂ ਪਹਿਲਾਂ ਇਹ ਰੋਡ ਅਸੀਂ ਬਣਾ ਦਿਆਂਗੇ। ਤੁਸੀਂ ਰੋਡ ਦਾ ਹਾਲ ਦੇਖ ਲਓ ਵੀ ਭਗਵਾਨ ਵਾਲਮੀਕ ਮੰਦਿਰ ਤੋਂ ਲੈ ਕੇ ਰੇਲਵਾ ਰੋਡ ਤੱਕ ਜੇ ਰੋਡ ਸਾਰਾ ਹੀ ਐਦਾਂ ਹੀ ਆ। ਅੱਗੇ ਰੇਲਵਾ ਰੋਡ ਦਾ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ। ਇਸ ਰੋਡ ਦੇ ਉੱਪਰੋਂ ਛੋਟੇ ਛੋਟੇ ਬੱਚੇ ਨਿਕਲਦੇ ਆ, ਸਕੂਲ ਜਾਂਦੇ ਆ, ਕਿਸੇ ਦੇ ਸੱਟ ਲੱਗਦੀ ਆ। ਆ ਹੁਣ ਵੀ ਅਸੀਂ ਖੜ੍ਹੇ ਸੀਗੇ ਤਾਂ ਤਿੰਨ ਚਾਰ ਬੱਚੇ ਜਿਹੜੇ ਆ ਡਿੱਗਣੇ ਤੋਂ ਬਚੇ ਆ। ਤੇ ਮੈਂ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਿਹੜਾ ਟੈਂਡਰ ਤੁਸੀਂ ਲਾਏ ਆ ਵੀ ਸਾਡਾ ਸੋਲਾਂ ਤੋਂ ਪਹਿਲਾਂ ਪਹਿਲਾਂ ਇਹ ਟੈਂਡਰ ਜਿਹੜਾ ਪੂਰਾ ਕਰਕੇ ਇਸ ਰੋਡ ਨੂੰ ਬਣਾਇਆ ਜਾਵੇ। ਜੇ ਅਗਰ ਇਹ ਰੋਡ ਨਹੀਂ ਬਣਾਦੇ, ਮੈਂ ਡਾਕਟਰ ਨਛੱਤਰਪਾਲ ਜੀ ਐਮ ਐਲ ਏ ਸਾਹਿਬ ਨਵਾਂ ਸ਼ਹਿਰ, ਉਹਨਾਂ ਨੂੰ ਵੀ ਬੇਨਤੀ ਕਰਦਾ ਆ, ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ ਜੀ, ਉਹਨਾਂ ਨੂੰ ਵੀ ਮੈਂ ਰਿਕਵੈਸਟ ਕਰਦਾ ਆ ਵੀ ਸੋਲਾਂ ਤੋਂ ਪਹਿਲਾਂ ਪਹਿਲਾਂ ਸਾਡਾ ਇਹ ਜਿਹੜਾ ਰੋਡ ਬਿਲਕੁਲ ਮੁਕੰਮਲ ਕੀਤਾ ਜਾਵੇ। ਜੇ ਅਗਰ ਇਹ ਨਹੀਂ ਕਰਦੇ, ਫਿਰ ਸਾਨੂੰ ਆਪਣੇ ਵਾਲਮੀਕ ਭਾਈਚਾਰੇ ਦੇ ਨਾਲ, ਰਵਿਦਾਸ ਭਾਈਚਾਰੇ ਦੇ ਨਾਲ ਇਕੱਠੇ ਹੋ ਕੇ, ਅਸੀਂ ਸਾਰੇ ਇਕੱਠੇ ਹੋ ਕੇ ਇਹਦੇ ਵਿਰੁੱਧ ਅਸੀਂ ਚੰਡੀਗੜ੍ਹ ਚੌਂਕ ਦੇ ਵਿੱਚ ਧਰਨਾ ਦੇਵਾਂਗੇ, ਕਿਉਂਕਿ ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਵਾ। ਇੱਥੋਂ ਲੰਘਿਆ ਨਹੀਂ ਜਾਂਦਾ। ਤੁਸੀਂ ਬੀਜਾ ਜੀ ਦੇਖ ਲਓ, ਦੋ ਕਰਮ ਚੱਲ ਕੇ ਵੀ ਰੋਡ ਦਾ ਹਾਲ ਦੇਖ ਲਓ, ਦੋ ਕਰਮ ਚੱਲ ਕੇ ਵੀ ਰੋਡ ਦਾ ਹਾਲ ਦੇਖ ਲਓ ਵੀ ਰੋਡ ਦਾ ਹਾਲ ਕੀ ਆ। ਇਹ ਇਕੱਲੇ ਵਾਲਮੀਕ ਮਹੱਲਾ ਨਹੀਂ ਦੁਖੀ, ਇਕੱਲਾ ਵਾਲਮੀਕ ਮਹੱਲਾ ਨਹੀਂ ਦੁਖੀ, ਇਹ ਪੂਰਾ ਜਾਣੀ ਕਿ ਨਵਾਂ ਸ਼ਹਿਰ ਦੁਖੀ ਆ। ਨਵੇਂ ਸ਼ਹਿਰ ਦੇ ਰੋਡਾਂ ਦੇ ਸਾਰਿਆਂ ਦੇ ਇਹੀ ਹਾਲ ਵਾ। ਮੈਂ ਇਸ ਕਰਕੇ ਰਿਕਵੈਸਟ ਕਰਦਾ ਆ ਵੀ ਇਹ ਰੋਡ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਜਿਹੜੀ ਅਸੀਂ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੁਭ ਯਾਤਰਾ ਜਿਹੜੀ ਆ ਇਸ ਰੋਡ ਦੇ ਉੱਪਰੋਂ ਸਹੀ ਸਹੀ ਤਰੀਕੇ ਨਾਲ ਅਸੀਂ ਲਿਜਾ ਸਕੀਏ, ਕਿਉਂਕਿ ਫਿਰ ਫਰਵਰੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੁਭ ਯਾਤਰਾ ਆ ਜਾਂਦੀ ਆ, ਉਹ ਵੀ ਇਸ ਰੋਡ ਤੋਂ ਗੁਜ਼ਰਦੀ ਆ। ਮੈਂ ਇਸ ਕਰਕੇ ਕਰਦਾ ਆ ਵੀ ਜੇਕਰ ਅਸੀਂ ਅੱਜ ਰੌਲਾ ਪਾਉਂਦੇ ਆ ਤਾਂ ਮਹੀਨੇ ਬਾਅਦ ਫਿਰ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆ ਜਾਣਾ, ਫਿਰ ਉਹਨਾਂ ਨੇ ਵੀ ਇਸ ਚੀਜ਼ ਨੂੰ ਮੁੱਦਾ ਉਠਾਉਣਾ ਆ। ਮੈਂ ਪਲੀਜ਼ ਬੇਨਤੀ ਕਰਦਾ ਆ ਵੀ ਨਗਰ ਕੌਂਸਲ ਨੂੰ, ਈਓ ਸਾਹਿਬ ਨੂੰ ਵੀ ਤੁਸੀਂ ਕਮੇਟੀ ਘਰ ਦੇ ਵਿੱਚ ਬੈਠ ਕੇ ਇੰਨਾ ਰੌਲਾ ਨਾ, ਐਮ ਸੀਆਂ ਨੂੰ ਬੇਨਤੀ ਕਰਦਾ ਵੀ ਇੰਨਾ ਕਮੇਟੀ ਘਰ ਬੈਠ ਕੇ ਰੌਲਾ ਨਾ ਪਾਇਆ ਕਰੋ। ਜੇ।